ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਦੋ ਕਰੋੜ ਰੁਪਏ ਦੀ ਲਾਗਤ ਨਾਲ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਕਮਿਊਨਿਟੀ ਭਵਨ ਦਾ ਨੀਂਹ ਪੱਥਰ ਰੱਖਿਆ। ਉਨ੍ਹਾਂ ਦੱਸਿਆ ਕਿ ਦਿੜ੍ਹਬਾ ਦੇ ਅਨੁਸੂਚਿਤ ਜਾਤੀਆਂ ਨਾਲ ਸੰਬੰਧਿਤ ਗਰੀਬ ਭਾਈਚਾਰੇ ਦੇ ਲੋਕਾਂ ਦੀ ਚਿਰਕੋਣੀ ਮੰਗ ਸੀ ਕਿ ਖੁਸ਼ੀ ਅਤੇ ਗਮੀ ਦੇ ਸਮਾਗਮ ਕਰਨ ਲਈ ਹਾਲ ਬਣਾਇਆ ਜਾਵੇ। ਉਨ੍ਹਾਂ ਕਿਹਾ ਕਿ ਇਹ ਹਾਲ ਅਗਲੇ ਛੇ ਮਹੀਨਿਆਂ ਵਿੱਚ ਬਣ ਕੇ ਤਿਆਰ ਹੋ ਜਾਵੇਗਾ। ਉਨ੍ਹਾਂ ਦੱਸਿਆ ਕਿ ਇਸ ਹਾਲ ਦੀ ਸਮਰੱਥਾ ਪੰਜ ਸੌ ਵਿਅਕਤੀਆਂ ਦੀ ਹੋਵੇਗੀ।
ਪੱਥਰ ਸਿਰਫ ਦਿੜਬਾ ਦੇ ਹਲਕੇ ਦਾ ਨਹੀਂ, ਸਗੋਂ ਸਮੁੱਚੇ ਸਮਾਜ ਨੂੰ ਇੱਕ ਸੁਨੇਹਾ ਹੈ ਕਿ ਬਾਬਾ ਸਾਹਿਬ ਨੂੰ ਸਮਰਪਿਤ ਦਿੜਬਾ ਇਲਾਕੇ ਦੇ ਵਿੱਚ ਕੋਈ ਅਜਿਹੀ ਹੈ। ਬਹੁਤ ਸਰਕਾਰਾਂ ਆਈਆਂ ਗਈਆਂ, ਪਰ ਜੋ ਮਾਨ ਚੀਮਾ ਸਾਹਿਬ ਨੇ ਸਾਡੇ ਇਲਾਕੇ ਨੂੰ ਬਖਸ਼ਿਆ, ਉਹ ਸਦੀਆਂ ਤੱਕ ਯਾਦ ਰਹੇਗਾ, ਕਿਉਂਕਿ ਸਾਡੇ ਲੋਕਾਂ ਕੋਲ ਨਾ ਮਰਨੇ ਤੇ ਨਾ ਖੁਸ਼ੀਆਂ ਦੇ ਵਿੱਚ ਉੱਠਣ ਬੈਠਣ ਨੂੰ ਕੋਈ ਥਾਂ ਨਹੀਂ ਸੀ। ਗਰੀਬ ਲੋਕ ਜੋ ਖਰਚਾ
ਕੈਬਨਿਟ ਮੰਤਰੀ ਪੰਜਾਬ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੂੰ ਇਸ ਮੌਕੇ ਤੇ ਪਹੁੰਚਣ ਤੇ welcome ਕਹਿੰਦਾ ਹਾਂ ਤੇ ਉਹਨਾਂ ਦਾ ਬਹੁਤ ਬਹੁਤ ਸਵਾਗਤ ਕਰਦਾ ਹਾਂ। ਇਸ ਤੋਂ ਇਲਾਵਾ ਅੱਜ ਦੇ ਮੌਕੇ ਤੇ ਨਗਰ ਪੰਚਾਇਤ ਦੇ ਪ੍ਰਧਾਨ ਮਨਿੰਦਰ ਜੀ ਤੇ ਹੋਰ ਐਮਸੀ ਸਾਹਿਬਾਨ ਤੇ ਬਾਕੀ ਜੋ ਅਧਿਕਾਰੀ ਕਰਮਚਾਰੀ ਪਹੁੰਚੇ ਹਨ। ਸੋ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਇਹ ਜੋ ਅੱਜ ਸਾਡੇ ਮਾਨਯੋਗ ਮੰਤਰੀ ਸਾਹਿਬ community hall ਦਾ ਨੀਂਹ ਪੱਥਰ ਰੱਖਣ ਲਈ ਆ ਰਹੇ ਹਨ, ਇਹ ਕਾਫੀ ਟਾਈਮ ਤੋਂ ਮੰਤਰੀ ਸਾਹਿਬ ਇਹਦੇ ਲਈ ਬਹੁਤ ਹੀ ਪ੍ਰਯਤਨ ਕਰ ਰਹੇ ਸਨ ਤੇ ਉਹ ਪ੍ਰਯਤਨ ਕਰਨ ਤੋਂ ਉਪਰੰਤ ਅੱਜ ਉਹ ਦਿਨ ਸਾਡੇ ਸਾਹਮਣੇ ਆ ਗਿਆ ਹੈ ਕਿ ਅਸੀਂ ਇਹਦਾ ਨੀਂਹ ਪੱਥਰ ਰੱਖਣ ਜਾ ਰਹੇ ਹਾਂ। ਸੋ ਮਾਨ
ਸਰ, ਅੱਜ ਦਿੜ੍ਹਬਾ ਵਿੱਚ ਪਹੁੰਚੇ ਹੋ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ community hall ਦਾ ਜਿਹੜਾ ਨੀਂਹ ਪੱਥਰ ਅੱਜ ਰੱਖਿਆ, ਬੜੇ ਸਮੇਂ ਤੋਂ ਮੰਗ ਸੀ।
ਅ, ਦਿੜਬਾ ਨਿਵਾਸੀਆਂ ਦੀ ਬਹੁਤ ਲੰਬੀ ਮੰਗ ਸੀਗੀ ਕਿ ਸਾਡੇ ਗਰੀਬ ਲੋਕਾਂ ਦੇ ਲਈ, ਦਲਿਤ ਲੋਕਾਂ ਦੇ ਲਈ, ਅਨੁਸੂਚਿਤ ਜਾਤੀ ਜਨਜਾਤੀ ਲੋਕਾਂ ਦੇ ਲਈ ਕੋਈ ਵੱਡਾ ਮੈਰਿਜ ਪੈਲੇਸ ਨਹੀਂ ਹੈਗਾ, ਕੋਈ ਵੱਡਾ community hall ਨਹੀਂ ਹੈਗਾ। ਸੋ ਅੱਜ ਦੋ ਕਰੋੜ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਬਣਨ ਵਾਲਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ community hall ਹੈਗਾ, ਉਹਦਾ ਨੀਂਹ ਪੱਥਰ ਰੱਖਿਆ ਗਿਆ। ਬੜੀ ਜਲਦੀ ਛੇ ਮਹੀਨਿਆਂ ਦੇ ਅੰਦਰ ਇਹ ਕਮਿਊਨਿਟੀ ਸੈਂਟਰ ਜਿਹੜਾ ਬਣ ਕੇ ਤਿਆਰ ਹੋਊਗਾ, ਜਿੱਥੇ ਸਾਰੇ ਗਰੀਬ ਲੋਕ ਆਪਣੇ ਪਰਿਵਾਰਾਂ ਦੇ, ਆਪਣੇ ਬੱਚਿਆਂ ਦੇ ਵਿਆਹ ਸ਼ਾਦੀ ਦੇ ਪ੍ਰੋਗਰਾਮ, ਜਾਂ ਕੋਈ ਗਮੀ ਦਾ ਪ੍ਰੋਗਰਾਮ ਆਰਾਮ ਨਾਲ ਖੁੱਲ੍ਹ ਕੇ ਕਰ ਸਕਦੇ ਨੇਗੇ। ਔਰ ਇਹਦੇ ਅੰਦਰ ਪੰਜ ਸੌ ਵਿਅਕਤੀਆਂ ਦੇ ਬੈਠਣ ਦੀ ਕਪੈਸਿਟੀ ਆ, ਕਾਰਾਂ ਖੜਨ ਦੇ ਲਈ ਖੁੱਲੀ ਪਾਰਕਿੰਗ ਆ ਔਰ ਬਿਲਕੁਲ ਬਹੁਤ ਹੀ ਸ਼ਾਨਦਾਰ ਢੰਗ ਨਾਲ ਬਣਾਇਆ ਜਾ ਰਿਹਾ ਹੈਗਾ ਤਾਂ ਕਿ ਸਾਰੇ ਗਰੀਬ ਲੋਕ ਨੇ ਉਹ ਆਪਣੇ ਪਰਿਵਾਰਕ ਸਮਾਗਮ ਜਿਹੜੇ ਨੇਗੇ ਇੱਥੇ ਬਹਿ ਕੇ ਖੁਸ਼ੀ ਦੇ ਕਰ ਸਕਦੇ ਨੇ।
ਸਰ, ਇਹਨੂੰ ਲੰਬੇ ਸਮੇਂ ਚਲਾਉਣ ਲਈ ਕੋਈ ਕਮੇਟੀ ਵਗੈਰਾ?
ਬਿਲਕੁਲ, ਇਸ ਨੂੰ ਚਲਾਉਣ ਦੇ ਲਈ, ਇਹਦਾ ਰੱਖ ਰਖਾਵ ਦੇ ਲਈ ਅਸੀਂ ਇੱਕ ਕਮੇਟੀ ਦਾ ਗਠਨ ਕੀਤਾ ਗਿਆ ਤਾਂ ਕਿ ਸਾਰੇ ਜਣੇ ਉਸ ਕਮੇਟੀ ਦੇ ਮੈਂਬਰ ਹੋਣਗੇ। ਤੋਂ ਛੋਟੀ ਜੀ ਇਹਨਾਂ ਨੇ ਮੈਂ ਸਭ ਦਾ ਆਪਦੇ ਹਿਸਾਬ ਨਾਲ ਜਿਵੇਂ ਵੀ ਮੈਕੈਨਿਜ਼ਮ ਹੋਊਗਾ ਬਣਾ ਲੈਣਗੇ, ਸੋ ਤਾਂ ਕਿ ਆਉਣ ਵਾਲੇ ਸਮੇਂ 'ਚ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ, ਇਹਦਾ ਕੰਮ ਜਿਹੜਾ ਉਹ ਅੱਛੇ ਤਰੀਕੇ ਨਾਲ ਚੱਲ ਸਕੇ।
ਸਰ, ਦਿੜਬਾ 'ਚ ਇੱਕ ਹੋਰ ਮੰਗ ਕੀਤੀ ਜਾ ਰਹੀ ਹੈ ਲਾਇਬ੍ਰੇਰੀ ਨੂੰ ਪਿਛਲੇ ਲੰਬੇ ਸਮੇਂ ਤੋਂ।
ਬਿਲਕੁਲ, ਲਾਇਬ੍ਰੇਰੀ ਜਿਹੜੀ ਆ ਉਹਦਾ ਵੀ ਆਉਣ ਵਾਲੇ ਸਮੇਂ 'ਚ ਅਸੀਂ ਜਿਹੜਾ ਨੀਂਹ ਪੱਥਰ ਰੱਖਾਂਗੇ, ਬੜੀ ਜਲਦੀ ਨੀਂਹ ਲਾਇਬ੍ਰੇਰੀ ਵੀ ਤਿਆਰ ਹੋਊ। ਇਸ ਤੋਂ ਬਿਨਾਂ ਪ੍ਰਧਾਨ ਜੀ ਨੇ ਮੰਗ ਕੀਤੀ ਕਿ ਤਿੰਨ ਗੇਟ ਜਿਹੜੇ ਨੇਗੇ ਗੁਰਦੁਆਰਾ ਸਾਹਿਬ ਵਾਲੇ, ਉਹ ਵੀ ਮੈਂ ਪੈਸੇ ਪਾ ਦਿੱਤੇ ਨੇ, ਬੜੀ ਜਲਦੀ ਉਹਨਾਂ ਦਾ ਵੀ ਕੰਸਟਰਕਸ਼ਨ ਦਾ ਕੰਮ ਸ਼ੁਰੂ ਹੋ ਜਾਊ।
ਸਰ, ਅੱਜ ਹੋਰ ਵੀ ਪ੍ਰੋਜੈਕਟਾਂ ਦਾ ਉਦਘਾਟਨ ਕੀਤਾ ਜਾ ਰਿਹਾ?
ਹਾਂ, ਅੱਜ ਹਲਕੇ ਦੇ ਵੱਖ-ਵੱਖ ਪਿੰਡਾਂ ਜਾ ਰਿਹਾ, ਜਨਾਲ ਹੋਰ ਕਾਫੀ ਪਿੰਡਾਂ ਜਾ ਰਿਹਾ, ਉੱਥੇ ਵੀ ਜਿਹੜੇ ਵੱਖ-ਵੱਖ ਜਿਹੜੇ ਪਾਈਪਲਾਈਨ ਨੇਗੇ, ਜਿਹੜਾ ਕਿਸਾਨ ਦੇ ਖੇਤ ਨੂੰ ਪਾਣੀ ਪਹੁੰਚਾਉਣਾਗਾ, ਉਹਨਾਂ ਕੰਮਾਂ ਦੀ ਵੀ ਸ਼ੁਰੂਆਤ ਜਿਹੜੀ ਅਸੀਂ ਕਰਨ ਜਾ ਰਹੇ ਹਾਂ।
ਪ੍ਰਧਾਨ ਜੀ, ਅੱਜ ਮੰਤਰੀ ਸਾਹਿਬ ਵੱਲੋਂ ਕਮਿਊਨਿਟੀ ਹਾਲ ਦਾ ਜਿਹੜਾ ਅੱਜ ਨੀਂਹ ਪੱਥਰ ਰੱਖਿਆ ਗਿਆ, ਕਿੰਨੇ ਦਾ ਪ੍ਰੋਜੈਕਟ ਸੀਗਾ?
ਇਹ ਅਸੀਂ ਪਹਿਲਾਂ ਤਾਂ ਸਭ ਤੋਂ ਪਹਿਲਾਂ ਸਰਦਾਰ ਹਰਪਾਲ ਸਿੰਘ ਚੀਮਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇਸ ਅੱਜ ਨੀਂਹ ਪੱਥਰ ਰੱਖ ਕੇ ਆਪਦਾ ਸਮੇਂ 'ਚੋਂ ਸਮਾਂ ਕੱਢ ਕੇ ਨੀਂਹ ਪੱਥਰ ਰੱਖਣ ਆਏ ਨੇ। ਇਹ ਪੰਜ ਦੋ ਕਰੋੜ ਦੀ ਲਾਗਤ ਨਾਲ ਬਣ ਰਿਹਾ ਜੀ। ਪੰਜ ਸੌ ਵਿਅਕਤੀ ਦੀ ਇਹਦੇ 'ਚ ਉਹ ਹੈ ਸਟੈਂਡਿੰਗ ਹੈ, ਬੈਠ ਸਕਦੇ ਨੇ ਆਰਾਮ ਨਾਲ ਤਰੀਕੇ ਨਾਲ ਤੇ ਸਾਰਾ ਵਧੀਆ ਪ੍ਰਬੰਧ ਕੀਤਾ ਗਿਆ।
ਕਿਵੇਂ ਦੇਖਦੇ ਹੋ, ਇਹ ਭਾਈਚਾਰੇ ਲਈ ਕਿੰਨਾ ਕੁ ਲਾਹੇਵੰਦ ਹੋਊਗਾ?
ਇਹ ਜੀ ਮੰਤਰੀ ਸਾਹਿਬ ਦਾ ਬਹੁਤ ਵੱਡਾ ਉਪਰਾਲਾ ਹੈ, ਜਿਹਦੇ ਨਾਲ ਐਸਸੀ ਸਮਾਜ ਨੂੰ ਇਹਦਾ ਬਹੁਤ ਵੱਡਾ ਫਾਇਦਾ ਹੋਣਾ ਹੈ, ਕਿਉਂਕਿ ਘੱਟ ਜਗ੍ਹਾ ਹੋਣ ਕਾਰਨ ਧਰਮਸ਼ਾਲਾ 'ਚ ਵੀ ਘੱਟ ਹੈ, ਹੋਰ ਘਰਾਂ ਦੇ ਵਿੱਚ ਵੀ ਘੱਟ ਹੈ। ਤੇ ਹੁਣ ਕੀ ਹੈ, ਇਹ ਇਹੋ ਜਿਹਾ ਵੱਡਾ ਉਪਰਾਲਾ ਹੈ ਕਿ ਸਾਡਾ ਸਮਾਜ ਆ ਜਿਹੜਾ ਆਪਣੇ ਫੰਕਸ਼ਨਾਂ ਨੂੰ ਵੱਡੇ ਲੋਕਾਂ ਦੀ ਤਰ੍ਹਾਂ ਕਰੇਗਾ। ਤੇ ਹਮੇਸ਼ਾ ਹੀ ਜੋ ਸਾਡੇ ਲੋਕਾਂ ਦੀ ਮੰਗ ਸੀ ਕਿ ਇੱਥੇ ਇਹੋ ਜਿਹਾ ਕਮਿਊਨਿਟੀ ਹਾਲ ਬਣਾਇਆ ਜਾਵੇ, ਪਰੰਤੂ ਵੱਖ-ਵੱਖ ਸਰਕਾਰਾਂ ਵੱਲੋਂ ਧਿਆਨ ਨਹੀਂ ਦਿੱਤਾ ਗਿਆ। ਅਸੀਂ ਚੀਮਾ ਸਾਹਿਬ ਦਾ ਵਿਸ਼ੇਸ਼ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਪ੍ਰੈਕਟੀਕਲ ਰੂਪ ਵਿੱਚ ਸਾਨੂੰ ਜਿਹੜਾ ਇਹ ਕਮਿਊਨਿਟੀ ਹਾਲ ਦਿੱਤਾ, ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ।
ਉਹਦੇ ਲਈ ਰੱਖ ਰਖਾਵ ਲਈ ਕੋਈ ਕਮੇਟੀ ਦਾ ਵੀ?
ਹਾਂਜੀ, ਚੀਮਾ ਸਾਹਿਬ ਦੇ ਨਿਰਦੇਸ਼ਾਂ ਤੇ ਅਸੀਂ ਨੇ ਕਮੇਟੀ ਬਣਾਈ ਹੈ, ਜਿਹਦੇ ਵਿੱਚ ਸਾਰੇ ਵਰਗਾਂ ਨੂੰ ਨੁਮਾਇੰਦਗੀ ਦਿੱਤੀ ਗਈ ਹੈ। ਐਸੀ ਭਾਈਚਾਰੇ ਦੇ ਨਾਲ ਜੋ ਵੀ ਅੱਛਾ ਇਨਸਾਨ ਕੋਈ ਕੰਮ ਕਰਨਾ ਚਾਹੁੰਦਾ ਹੈ, ਅਸੀਂ ਉਹਨਾਂ ਨੂੰ ਵੀ ਵਿਸ਼ੇਸ਼ ਰੂਪ ਵਿੱਚ ਆਪਣੇ ਨਾਲ ਰੱਖਿਆ।